ਗੱਲਬਾਤ ਕੀਤੀ ਗਈ ਤੇ ਕੀ ਮੰਗਾਂ ਰੱਖੀਆਂ ਗਈਆਂ ਆਪਣੇ ਵੱਲੋਂ ਤੁਹਾਡੇ?
ਅੱਜ ਸਾਡੇ ਪਿੰਡ 'ਚ ਬਹਿਲ ਸਾਹਿਬ ਆਏ ਆ।
ਕਿਹੜਾ ਪਿੰਡ ਹੈ ਜੀ?
ਪਿੰਡ ਝਾਵਰ ਪਿੰਡ ਆ। ਇੱਥੇ ਮਤਲਬ ਉਹ ਆਏ ਨੇ ਤੇ ਆਪਣਾ ਮਨ ਸੀ ਵੀ ਉਹਨਾਂ ਨੂੰ ਦੱਸੀਏ ਵੀ ਤੁਸੀਂ ਕੀ ਕਰਾਤਾ ਤੇ ਕਿਹੜੇ ਕੰਮ ਰਹਿ ਗਏ ਆ। ਕੰਮ ਸਾਡੇ ਪਿੰਡ 'ਚੋਂ ਲਗਭਗ ਖਤਮ ਹੀ ਹੋ ਗਏ ਨੇ, ਥੋੜ੍ਹੇ ਬਹੁਤੇ ਰਹਿ ਗਏ ਨੇ ਜਿਹੜੇ ਦੱਸੇ ਆ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਵਾ ਵੀ ਅਸੀਂ ਕਰਵਾਵਾਂਗੇ। ਮੇਰੀ ਇਹ ਦੋ ਕੁ ਮੰਗਾਂ ਹੈਗੀਆਂ, ਬਹੁਤੀਆਂ ਮੰਗਾਂ ਕਰੀਆਂ ਉਹ ਪਹਿਲੀਆਂ ਭੁੱਲ ਜਾਂਦੀਆਂ, ਅਗਲੀਆਂ ਚੇਤੇ ਰਹਿ ਜਾਂਦੀਆਂ ਤੇ ਇਸ ਕਰਕੇ ਅਸੀਂ ਰੱਖੀਆਂ ਥੋੜ੍ਹੀਆਂ ਜਿਹੀਆਂ। ਬਹੁਤ ਕੰਮ ਕਰਾਇਆ ਵਾ ਬਹਿਲ ਸਾਹਿਬ ਨੇ। ਸਾਡੇ ਪਿੰਡ 'ਚ 3000 ਫੁੱਟ ਸੀਵਰੇਜ ਦਾ ਕੰਮ ਕਰਵਾਇਆ, ਹੋਰ ਗਲੀਆਂ ਤੇ ਬੜੇ ਬੜੇ ਵੱਡੇ ਨਾਲੇ ਜਿਹੜੇ ਆ ਉਹ ਛੱਪੜ ਦਾ ਕੰਮ ਕਰਵਾ ਕੇ ਦਿੱਤਾ ਸਾਨੂੰ। ਅੱਜ ਅਸੀਂ ਉਹਨਾਂ ਕੋਲ ਸਿਰਫ ਦੋ ਕੰਮਾਂ ਦੀ ਡਿਮਾਂਡ ਰੱਖੀ ਆ ਵੀ ਇੱਕ ਤੇ ਸਾਨੂੰ ਸਾਡੇ ਪਿੰਡ 'ਚ ਹੋਸਪਿਟਲ ਦਿੱਤਾ ਜਾਏ, ਦੂਸਰਾ ਸਾਡੇ ਪਿੰਡ ਨੂੰ ਜੋ ਜੀਨਵਾਲ ਤੋਂ ਸੜਕ ਆਉਂਦੀ ਹੈ ਪਿੰਡ ਨੂੰ, ਇਹ ਚੌੜੀ ਕਰ ਦਿੱਤੀ ਜਾਏ, ਕਿਉਂਕਿ ਇਹ ਬੜੀ ਪ੍ਰੋਬਲਮ ਆਉਂਦੀ ਆ। ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਮਤਲਬ ਇਹ ਹੋਸਪਿਟਲ ਵੱਲੋਂ ਤੇ ਉਹ ਕਹਿ ਹੀ ਗਏ ਨੇ ਵੀ ਦਿਨਾਂ 'ਚ ਹੀ ਕਰ ਦਿੰਦੇ ਆ, ਤੇ ਜਿਹੜਾ ਦੂਸਰਾ ਸੜਕ ਵਾਲਾ ਵਾ ਉਹ ਕਹਿੰਦੇ ਵੀ ਮੈਂ ਉਹਨਾਂ ਨਾਲ ਕਰਕੇ ਗੱਲ PWD department ਨਾਲ ਤੇ ਉਹ ਵੀ ਕਰਵਾ ਦਿੰਦੇ ਆ। ਸਾਡੇ ਪਿੰਡ ਦੇ ਲੋਕ ਤੇ ਆਪਾਂ ਸਾਰੇ ਖੁਸ਼ ਹਾਂ ਵੀ ਅੱਜ ਸਾਨੂੰ ਉਹਨਾਂ ਨੇ ਇੱਕ ਸਾਡੇ ਪਿੰਡ ਨੂੰ ਨਵੀਂ ਦਿੱਖ ਦੇਣ ਦੀ ਗੱਲ ਕੀਤੀ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹੋਰ ਕਿਹੜਾ ਕਿਹੜਾ ਕੰਮ ਹੋਇਆ, ਕਿਹੜਾ ਕਿਹੜਾ, ਇੱਕ ਦੋ ਕੰਮ ਹੀ ਦੱਸ ਦਿਓ ਜਿਹੜੇ ਹੋਏ।
ਸਾਡੇ ਪਿੰਡ 'ਚ ਮੈਂ ਇਹੋ ਤਾਂ ਦੱਸਣ ਵੀ 3000 ਫੁੱਟ ਦੇ ਕਰੀਬ ਸਾਡੇ ਪਿੰਡ 'ਚ ਸੀਵਰੇਜ ਦਾ ਕੰਮ ਹੋਇਆ, ਜਿਸ 'ਚ ਸਾਡੇ ਮੈਂਬਰ ਪੰਚਾਇਤ ਨੇ ਹਰਬੰਸ ਸਿੰਘ, ਉਹਨਾਂ ਦੀ 600 ਫੁੱਟ ਪਾਈਪ ਪਾਈ ਆ। ਛੱਪੜ ਜਿਹੜਾ ਵਾ ਉਹਦੇ ਦੁਆਲੇ 800 ਫੁੱਟ ਪਾਈਪ ਪਈ ਆ। ਇੱਥੇ ਸਾਡੇ ਕਰਨੈਲ ਸਿੰਘ ਦੇ ਘਰ ਤੋਂ ਲੈ ਕੇ ਗਗਨ ਕੇ ਘਰ ਗੁਰਦੁਆਰਾ ਸਾਹਿਬ ਤੱਕ, ਰੇਲ ਵਾਲਾ ਗੁਰਦੁਆਰਾ ਜਿਹੜਾ, 800 ਫੁੱਟ ਪਾਈਪ ਆਪਾਂ ਪਾਈ ਆ। ਗਲੀ ਦੇ ਦੋਵੇਂ ਪਾਸੇ ਪਾਈਪ ਪਾ ਕੇ ਗਲੀ ਖੁੱਲ੍ਹੀ ਕਰਤੀ ਆ। ਹੋਰ ਆਪਾਂ ਨੂੰ ਜਿੱਥੇ ਵੀ ਸਾਨੂੰ ਲੋੜ ਪਈ ਆ, ਸਾਡੇ ਪਿੰਡ ਦੇ ਲੋਕਾਂ ਨੂੰ ਜਿਹੜਾ ਵੀ ਕੰਮ ਕੱਢਿਆ ਵਾ ਉਹ ਸਾਨੂੰ ਦੱਸਿਆ, ਉਹ ਅਸੀਂ ਬਹਿਲ ਸਾਹਿਬ ਦੀ ਮਿਹਰਬਾਨੀ ਨਾਲ ਅਸੀਂ ਕਰਵਾ ਰਹੇ ਹਾਂ ਤੇ ਕਰਵਾਏ ਆ।